ਓ ਬਾਪੂ ਆ, ਓ ਬਾਪੂ ਆ, ਆ ਕੀ ਗੱਲ ਹੈ?
ਮੈਂ ਮਿਹਨਤੀ ਕਰਾਂਗਾ, ਸਿੱਧਾ ਹੋ ਕੇ ਮੇਰੀ ਮਿਹਨਤੀ ਕਰਾਂ, ਮੇਰਾ ਵਾਹਣ ਪੂਰਾ ਕਰ ਦੇ।
ਮੈਂ ਨਹੀਂ ਕਰਾਂਦਾ ਓਏ, ਆਏ ਫੜਾ ਆ ਫੜਾ ਮੇਰੇ।
ਓਏ ਓਏ, ਫੜਦਾ ਨਹੀਂ।
ਹਾਂ ਹਾਂ ਬਾਈ, ਮੈਂ ਹਜੇ ਹੁਣੀ ਪਹੁੰਚਿਆ ਯਾਰ ਘਰੇ ਫਰਦਾਂ ਲੈ ਕੇ। ਹਾਂ ਬਸ ਮੈਂ ਦੇਖਦਾ। ਉਹ ਹਾਂ ਹਾਂ, ਆਪਾਂ ਮਿਹਨਤੀ ਦਾ ਕੋਈ ਚੱਕਰ ਨਹੀਂ ਯਾਰ, ਜਦੋਂ ਮਗਰਲੇ ਮਿਹਨਤੀ ਕਰਾਉਂਦੇ ਨੇ ਤਾਂ ਆਪਾਂ ਨੂੰ ਕੀ ਚੱਕਰ ਹੈਗਾ? ਜੇ ਆਪਣੇ ਚ ਬਾਹਰ ਨਿਕਲਦਾ ਹੋਊਗਾ ਤਾਂ ਆਪਾਂ ਛੱਡਾਂਗੇ ਆਪੀ। ਹਾਂ ਠੀਕ ਹੈ, ਠੀਕ ਹੈ ਬਾਈ, ਮੈਂ ਦੇਖਣਾ ਬਸ, ਦੇਖ ਕੇ ਫਿਰ ਮੈਂ ਕਰਦਾ ਗੱਲ ਤੇਰੇ ਨਾਲ, ਠੀਕ ਹੈ? ਓਕੇ। ਇਹਦਾ ਸਾਲਾ ਇਹਦੇ ਹਿਸਾਬ ਨਾਲ ਤਾਂ ਪੰਜ ਕਿੱਲੇ ਦੀ ਬਾਹੀ ਖਾਲ ਹੈਗਾ ਗੁੱਠੇ ਕੋਲ ਦੀ, ਖਾਲ ਤਾਂ ਪਰ ਹੈ ਹੀ ਨਹੀਂ। ਇਹ ਸਾਲ ਦੀ ਇਹ ਤਾਂ ਹੁਣ ਕੰਮ ਟੇਢਾ ਹੋ ਜਾਊਗਾ ਇਹ ਹਿਸਾਬ ਤੇ ਤਾਂ। ਖਾਲ ਵੀ ਕਰਮ ਦਾ ਪੂਰਾ ਹੈਗਾ ਪੰਜ ਕਿੱਲਿਆਂ ਦੀ ਬਾਹੀ ਤੇ ਬੋਲਦਾ ਵੀ ਮੇਰੇ ਹਿੱਸੇ 'ਚ ਹੈ। ਬਾਪੂ ਨਾਲ ਗੱਲ ਕਰਨੀ ਪਊ ਜਾ ਕੇ ਤਾਂ ਖੇਤ, ਐਵੇਂ ਫਿਰ ਕੱਲ੍ਹ ਕੱਲ੍ਹ ਤੜਫੜ ਕਰੂਗਾ ਛੋਟਾ, ਨਾਲੇ ਫੇਰ ਤਾਂ ਗੱਲ ਉਲਝੂ। ਖੇਤ ਹੀ ਹੋਊ ਹੁਣ ਤਾਂ, ਖੇਤ ਹੀ ਚੱਲ ਮਨਾ। ਹੋਰ ਬਾਪੂ ਠੀਕ ਠਾਕ ਹੈ?
ਹਾਂ ਪੁੱਤ, ਵਧੀਆ ਠੀਕ ਠਾਕ। ਹੋਰ ਘਰ ਪਰਿਵਾਰ ਲੋਟ ਹੈ?
ਹਾਂ ਬਾਪੂ, ਸਾਰੇ ਵਧੀਆ ਠੀਕ ਠਾਕ ਨੇਗੇ।
ਜਵਾਕ ਲੋਟ ਨੇ ਵਧੀਆ?
ਜਵਾਕ? ਹਾਂ ਬਾਪੂ, ਜਵਾਕ ਵੀ ਲੋਟ ਨੇਗੇ।
ਅੱਛਾ।
ਤੇ ਅਮਨ ਨਹੀਂ ਆਇਆ ਅੱਜ ਖੇਤ?
ਉਹ ਪੁੱਤ, ਉਹ ਕਹਿੰਦਾ ਬਾਪੂ ਮੈਂ ਆਉਣਾ, ਮੈਂ ਪਹਿਲਾਂ ਆ ਗਿਆ ਸੀਗਾ। ਉਹ ਕਹਿੰਦਾ ਬਾਅਦ ਚ ਆਉਣਾ, ਮੈਂ ਕਿਹਾ ਬਾਅਦ ਚ ਆ ਜਾਈਂ, ਕੋਈ ਗੱਲ ਨਹੀਂ।
ਅੱਛਾ ਠੀਕ ਹੈ। ਬਾਪੂ ਭਲਾ ਤੈਨੂੰ ਚੇਤਾ ਹੋਵੇ, ਜਿਹੜੀ ਆਪਣੀ ਆਹ ਛੋਟੀ ਮੋਟਰ ਹੈਗੀ, ਆਹ ਟੱਪੇ ਵਾਲੀ ਹਨਾ, ਇਹ ਮੋਟਰ ਦੇ ਕੋਲ ਦੀ ਖਾਲ ਖੂਲ ਲੱਗਿਆ ਹੋਇਆ ਸੀ ਕੋਈ?
ਹਾਂ ਪੁੱਤ। ਹਾਂ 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 ਪੁੱਤ, ਹੈਗਾ ਸੀਗਾ।
ਫਿਰ ਉਹ ਖਾਲ ਹੁਣ ਹੈਗਾ ਤਾਂ ਹੈ ਨਹੀਂ ਯਾਰ, ਖਾਲ ਤਾਂ ਉਹ ਬਾਹਿਆ ਹੋਇਆ।
ਉਹ ਪੁੱਤ ਪਤਾ ਗੱਲ ਕੀ ਨਾ, ਉਹ ਪਹਿਲੇ ਦਿਨੋਂ ਮੇਰੇ ਬਾਪੂ ਹੋਰਾਂ ਦਾ ਜੇ ਪੁੱਤ ਇੱਧਰ ਖਾਲ ਆਗਾ ਤਾਂ ਪੁੱਤ ਉਹਦੇ ਇੱਧਰੋਂ ਕਰਮਾਂ ਕੱਟੀਆਂ ਹੋਈਆਂ ਨੇ ਪੁੱਤ।
ਹਾਂ ਹਾਂ ਅੱਛਾ
ਹਾਂ, ਉਹ ਪਹਿਲੀ ਪੁੱਤ ਖਾਲ ਪਈ ਚੱਲ ਤੁਰਿਆ, ਮੇਥੋਂ ਪਹਿਲਾਂ ਹੀ ਤੁਰਿਆ ਆਉਂਦਾ ਖਾਲ ਉਹ।
ਠੀਕ ਹੈ।
ਹਾਂ ਹਾਂ।
ਤੇ ਪਰ ਬਾਪੂ ਤੂੰ ਕੁਛ ਮਰਜ਼ੀ ਕਹਿ, ਖਾਲ ਦੀਆਂ ਕਰਮਾਂ ਉਹ ਮੇਰੇ ਵਾਹਣ 'ਚ ਹੀ ਗਈਆਂ ਹੋਈਆਂ ਨੇ, ਪਰ ਮੇਰੇ ਵਾਹਣ 'ਚ ਰਲੀਆਂ ਨਹੀਂ ਹੈਗੀਆਂ ਉਹ।
ਪੁੱਤ ਤੇਰੇ ਪੁੱਤ ਮਨ ਚ ਬੈ ਅੱਛਾ।
ਮੈਂ ਬਾਪੂ ਮੈਂ ਫਰਦ ਕਢਾਈ ਐ, ਮੈਂ ਉਹੀ ਨਹੀਂ ਛੱਡਦਾ ਹੈਗਾ ਉਰੇ ਹੁਣ ਗੱਲਾਂ।
ਹੂੰ ਹੂੰ
ਮੈਂ ਫਰਦ ਕਢਾ ਕੇ ਲੈ ਕੇ ਆਇਆ ਪਟਵਾਰੀ ਤੋਂ, ਸਾਰੀ ਫਰਦ ਮੈਂ ਪੜ੍ਹੀ ਆ।
ਸਮਝੇ ਦੀ ਗੱਲ ਮੈਂ।
ਉਹ ਮਗਰਲੇ ਕੌਰੇ ਕਹਿੰਦੇ ਮਿਹਨਤੀ ਕਰੀ, ਤੈਨੂੰ ਪਤਾ ਹੈਗਾ ਹੈ।
ਹਾਂ ਹਾਂ, ਕਰਾਈ ਹੋ, ਹਾਂ ਹਾਂ ਹਾਂ।
ਉਹ ਗਾਹਾਂ ਮੇਰੇ ਵਾਹਣ ਜਾ ਕੇ ਵੜ ਗਿਆ ਡੂਢ ਕਰਮ, ਮੇਰਾ ਵਾਹਣ ਨਾਲ ਤਾਂ ਕੌਰੇ ਕਣੇ ਹੋ ਗਿਆ, ਨਾਲੇ ਇੱਧਰੋਂ ਗਿਆ।
ਅੱਛਾ। ਅੱਛਾ।
ਉਹ ਪੁੱਤ ਬਾਹਾਂ ਦਾ ਪੁੱਤ ਸਾਰਾ ਆਪਣਾ, ਉਹ ਪੁੱਤ ਬਾਹਾਂ ਦਾ ਪੁੱਤ ਆਪਣਾ ਸਾਰਾ ਪੂਰਾ ਪੁੱਤ, ਤੇਰੇ ਮਨ 'ਚ ਪੁੱਤ ਵਹਿਮ ਹੈਗਾ।
ਪੰਜ ਕਿੱਲੇ ਦੀ ਬਾਹੀ ਐ।
ਉਹ ਕਰਮ ਇੱਧਰੋਂ ਕੱਟੇ ਵੀ ਹੋਈਆਂ ਨੇ ਫਿਰ ਜੇ ਇੱਧਰ ਖਾਲ ਪਿਆ ਹੋਇਆ।
ਉਹ ਬਾਪੂ ਕਿੱਥੇ ਖਾਲ ਪਿਆ ਹੋਇਆ ਯਾਰ, ਕਿੱਥੇ ਕਰਮਾਂ ਕੱਟੀਆਂ ਹੋਈਆਂ ਨੇਗੀਆਂ। ਉਹ ਉਧਰੋਂ ਕੌੜੇ ਕੇ ਵੜ ਕੇ ਮੇਰੇ ਵਾਹਣ 'ਚ, ਉਹ ਤਾਂ ਮੇਰਾ ਉਧਰ ਫਿਰ ਫੇਰ ਮੈਂ ਮੰਨਿਆ ਗਿਆ।
ਪੁੱਤ ਤੈਂ ਫਲ ਕਢਾ ਕੇ ਦੇਖੀ ਆ?
ਹਾਂ, ਕਢਾ ਕੇ ਦੇਖੀ ਆ, ਮੇਰਾ ਵਾਹਣ ਨਹੀਂ ਪੂਰਾ ਹੁੰਦਾ ਯਾਰ।
ਉਹ ਪੁੱਤ ਬਾਹਾਂ ਤੇਰਾ ਪੁੱਤ ਸਾਰਾ,
ਵਾਹਣ ਤੂੰ ਪੰਜ ਕਿੱਲੇ ਕਹਿੰਦਾ, ਵਾਹਣ ਦੇ ਪੌਣੇ ਪੰਜ ਦੇ ਸਾਢੇ ਚਾਰ ਹੀ ਨੇ ਗਏ ਉਹ ਤਾਂ।
ਉਹ ਪੁੱਤ ਬਾਹਾਂ ਪੁੱਤ ਤੇਰਾ ਸਾਰਾ ਪੂਰਾ, ਕਿਉਂ ਨਹੀਂ ਮੰਨਦਾ ਤੂੰ?
ਉਹ ਬਾਪੂ ਯਾਰ ਮੈਂ ਕਿਵੇਂ ਮਾਰੂ ਜਦੋਂ ਹੈ ਹੀ ਨਹੀਂ ਪੂਰਾ ਯਾਰ।
ਜੇ ਪੁੱਤ ਤੇਰਾ ਬਾਹਣ ਮੰਨ ਲਾ ਤਾਂ ਹੁਣ ਨਹੀਂ ਪੂਰਾ ਹੁੰਦਾ, ਹੁਣ ਤੱਕ ਮੈਂ ਘੱਟ ਨਾ ਕੇ ਮਾਰ ਲੈਣਾ ਪੁੱਤ, ਹੁਣ ਤੱਕ ਮੈਂ ਬਾਹਣੋਂ ਬਾਹੀ ਹੈਗਾ।
ਉਹ ਤੈਂ ਮੈਨੂੰ ਯਾਰ ਪੂਰਾ ਦਿੱਤੀ ਹੀ ਕੀ ਹੈ? ਘਰ ਸੀਗਾ ਉਹ ਨਹੀਂ ਤਾਂ ਪੂਰਾ ਤੇਰਾ ਦਿੱਤਾ ਹੈ ਮੈਨੂੰ ਹੈ।
ਕਿਉਂ
ਉਹਦੇ ਤੇ ਚਾਲੀ ਪੰਤਾਲੀ ਲੱਖ ਰੁਪਏ ਲਾ ਕੇ ਉਹ ਸੁਭਾਅ ਦਾ ਪੁਰਾਣਾ ਮੈਨੂੰ ਨਵੀਂ ਕੋਠੀ ਗਾਹਾਂ ਤੂੰ ਛੋਟੇ ਨੂੰ ਪਾ ਕੇ ਦੇਤੀ, ਕਰੋੜ ਰੁਪਇਆ ਉੱਤੇ ਲਾਉਣਾ ਤੂੰ ਹੁਣ।
ਨਾ ਪੁੱਤ? ਗੱਲ ਇਹ ਤੂੰ ਗਲਤ ਬੋਲਦਾਗਾ।
ਕਿਉਂ ਗਲਤ ਬੋਲਦਾ ਯਾਰ?
ਜਿੱਦੇ ਪੁੱਤ ਆਪਣਾ ਬੰਡਵਾਰਾ ਹੋਇਆ, ਓਏ ਪੁੱਤ ਮੇ ਪੁੱਤ ਗੱਲ ਸੁਣ ਲੈ, ਜਿਹਦੇ ਆਪਣਾ ਬੰਡਵਾਰਾ ਹੋਇਆ ਤੇ ਜਿੱਥੇ ਤੂੰ ਬੈਠਾ ਤੀਹ ਵਿਸੇ ਥਾਂ ਉੱਥੇ ਉੱਥੇ ਪੰਦਰਾਂ ਸੌ ਬੈਠਾ ਯਾਰ ਪਿੰਡ 'ਚ।
ਤੂੰ ਮੇਰੇ ਨਾਲ ਕਰਦਾ ਇਹ ਵੱਧ ਘੱਟ ਤੂੰ ਮੇਰੇ ਨਾਲ ਕਰਦਾ, ਉਹਦੇ ਨਾਲ ਕੋਈ ਨਹੀਂ ਕਰਦਾ ਹੈਗਾ। ਓਏ ਯਾਰ ਉਹਦਾ ਤੇ ਮੇਰਾ ਰੇਟ ਦਾ ਕੋਈ ਫਰਕ ਨਹੀਂ, ਪਿੰਡ 'ਚ ਸਾਲਾ ਦੋ ਲੱਖ ਨੂੰ ਵਿਸਵਾ ਚੱਲਦਾ, ਮੇਰੇ ਵਾਲਾ ਕੀ ਹੈ ਸੱਤਰ ਹਜ਼ਾਰ ਨੂੰ ਵਿਸਵਾ।
ਫਿਰ ਉਹਦੇ ਪੁੱਤ ਉਹਦੇ ਪੁੱਤ ਉਹਦੇ ਥਾਂ ਨਹੀਂ ਖੁੱਲਾ ਯਾਰ।
ਉਹ ਕੀ ਥਾਂ ਖੋਲੇ ਨੂੰ ਮੈਂ ਕੀ ਕਰੂੰ ਯਾਰ?
ਨਾ ਅੱਛਾ ਹੁਣ ਤੂੰ ਕਹਿੰਦਾ ਕਿ ਤੂੰ ਮੇਰੇ ਨਾਲ ਕਰਦਾ ਟਾਈਮ ਨਾਲ ਘੱਟ ਕਰੀ ਆ, ਤੇ ਉਧਰ ਰਾਤ ਨੂੰ ਦਸ ਵਜੇ ਘਰੋਂ ਬਾਹਰੇ ਕੱਢਿਆ ਕਿ ਬਾਪੂ ਕੋਈ ਬਾਹਰ ਨਿਕਲਿਆ, ਰਾਤ ਨੂੰ ਉਹ ਘਰੋਂ ਲੈ ਕੇ ਲੈ ਕੇ ਆ ਯਾਰ, ਉਹਨੇ ਮੈਨੂੰ ਬਾਹਰ ਖੋਲਿਆ ਹੈਗਾ। ਤੇਰਾ ਪਿਓ ਤੀਗਾ, ਤੂੰ ਤੀਵੀਂ ਅਗਲਾ ਕਿ ਉਹਨੂੰ ਘਰੋਂ ਬਾਹਰੇ ਕੱਢਤਾ।
ਫਿਰ ਤੂੰ ਨਹੀਂ ਗਾਲਾਂ ਕੱਢਦਾ ਸੀਗਾ, ਤੂੰ ਕਹਿਣਾ ਹੈਗਾ ਵੀ ਹਾਂ ਤੂੰ ਐ ਕਰ ਤੂੰ ਐ ਕਰ, ਤਾਂ ਤੂੰ ਗਾਲਾਂ ਨਹੀਂ ਕੱਢਦਾ ਸੀਗਾ।
ਕਿਉਂ ਕਾਲੇ ਗਾਲਾਂ ਕੱਢੂ? ਮੈਂ ਗਾਲਾਂ ਕੱਢੂ ਨਹੀਂ ਫਿਰ ਜਦੋਂ ਸਾਰਾ ਰੋਟੀ ਤੁਸੀਂ ਮੈਨੂੰ ਬੇਹੀ ਦਿੰਦੇ ਹੋਗੇ, ਉਹ ਟਾਈਮ ਸਿਰ ਰੋਟੀ ਦੇ ਪਿਓ ਨੂੰ ਆਪਦੇ ਨੂੰ ਮੈਂ ਹੱਕ ਮੈਂ ਰੋਟੀ ਆਊ, ਤੂੰ ਤਾਂ ਸਾਰਾ ਖਾਣਾ ਤਾਜ਼ੇ ਮੈਨੂੰ ਦਿੰਦੇ ਬੇਹੇ।
ਬਾਪੂ ਤੇਰਾ ਲੱਛਣ ਹੈਗੇ ਜੀ ਰੋਟੀ ਤਾਜੀ ਖਾਣ ਵਾਲੇ ਹੈ, ਬਾਕੀ ਤੂੰ ਗਾਲਾਂ ਕੱਢੀ ਨਾ ਸਾਰੇ ਟੱਬਰ ਸਿੱਧਾ ਮੂੰਹ ਕਿਸੇ ਨੂੰ ਬੋਲਦਾ ਨਹੀਂ ਹੈਗਾ ਯਾਰ।
ਅੱਛਾ ਹੁਣ ਅੱਛਾ ਪਿਓ ਮਾੜਾ ਹੋ ਗਿਆ। ਅੱਛਾ ਤੈਨੂੰ ਮੇਰੀ ਦਾਰੂ ਬੁਰੀ ਲੱਗਦੀ ਆ।
ਮੇਰੀ ਗੱਲ ਸੁਣ ਲੈ ਯਾਰ, ਮੈਂ ਮਿੰਨਤੀ ਕਰਾਂਗਾ ਸਿੱਧਾ ਹੋ ਕੇ, ਮੇਰੀ ਮਿੰਨਤੀ ਕਰਾਂ, ਮੇਰਾ ਵਾਹਣ ਪੂਰਾ ਕਰ ਦੇ।
ਓਏ ਪੁੱਤ ਬਹਿ ਜਾ, ਜਵਾਕਾਂ ਦੀ ਗੱਲ ਕਰਨ ਕਾਹਨੂੰ ਕਰਦਾ, ਬਹਿ ਗੱਲ ਤਾਂ ਸੁਣਾ ਪਿਓ ਦੀ ਆਪਦੀ, ਸੁਣ ਤਾਂ ਲੈ। ਪੁੱਤ ਮੇਰੀ ਗੱਲ ਸੁਣ, ਤੂੰ ਆਪਦੇ ਭਾਈ ਕੋਲ ਰੌਲਾ ਨਾ ਪਾਈ, ਮੈਂ ਤੇਰੀ ਮਿੰਨਤੀ ਕਰੂੰ, ਠੀਕ ਆ?
ਹਾਂ, ਮੇਰੀ ਮਿੰਨਤੀ ਕਰਕੇ ਮੇਰਾ ਵਾਹਣ ਪੂਰਾ ਕਰ ਦੇ,
ਮੈਂ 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 ਪੁੱਤ ਮੈਂ ਪੁੱਤ ਤੇਰਾ ਵਾਹਣ ਪੂਰਾ ਕਰਕੇ ਦੂੰ, ਤੇਰਾ ਪਿਓ ਬੈਠਾ, ਠੀਕ ਆ? ਤੇਰੇ ਨਾਲ ਵਾਅਦਾ ਰਿਹਾ ਤਾਂ ਪੁੱਤ ਕਿਸੇ ਕੋਲ ਰੌਲਾ ਨਾ ਪਾਈ, ਠੀਕ ਆ?
ਮੈਂ ਨਹੀਂ ਰੌਲਾ ਪਾਉਂਦਾ ਹੈਗਾ। ਹਾਂ ਠੀਕ ਹੈ ਬਾਪੂ।
ਹਾਂ ਨਾਲੇ ਪੁੱਤ ਮੇਰੀ ਗੱਲ ਸੁਣ, ਐਵੇਂ ਨਾ ਕਿਸੇ ਗੱਲ 'ਚ ਫਰਕ ਨਾ ਸਮਝਿਆ ਕਰ, ਮੈਂ ਤੇਰਾ ਪਿਓ ਆਂਗਾ। ਨਾਲੇ ਪੁੱਤ ਬੁੜੇ ਮਗਰ ਲੱਗ ਕੇ ਲੜਦੇ ਹੁੰਦੇ ਕਦੇ, ਸਿਆਣਾ ਬਣੇ ਪੁੱਤ, ਉਹ ਵੀ ਤੇਰਾ ਭਾਈ ਆ, ਕੋਈ ਗੱਲ ਨਹੀਂ, ਠੀਕ ਆ? ਤਾਂ ਸਭ ਕੁਝ ਮੈਂ ਆਪੇ ਕਰਕੇ ਦੂੰਗਾ। ਹਾਂ ਸ਼ੇਰ ਬਣ ਕੇ ਸਿਆਣਾ ਬਣਾ, ਚੰਗਾ? ਹਾਂ।
ਬਾਹਰ ਕੱਢਣੀ ਭਾਈ ਪੂਰੀ ਲਾ ਲੈ। ਆ ਓਏ ਬਾਰੇ ਪਵਾਵਾਂ ਤੇਰੀ ਬੱਟ। ਹੁਣ ਅੰਦਰ ਵੜ ਕੇ ਬਹਿ ਗਿਆ ਇਹਦਾ ਚੱਕੇ ਲਿਆਂਦੀ ਨਾ, ਨਿਕਲ ਗਿਆ ਬਾਹਰੇ ਹੁਣ। ਪਵਾਉਣਾ ਤੇਰਾ ਖਾਲ ਤੇਰਾ ਮੈਂ। ਹੁਣ ਅੰਦਰ ਹੀ ਵੜ ਕੇ ਬਹਿ ਗਿਆ ਸਾਲਾ, ਨਿਕਲ ਗਿਆ ਬਾਹਰ। ਹੁਣ ਬੁੜੀ ਦੇ ਕੁੱਛੜ ਜੀ ਆ ਕੇ ਵੜ ਕੇ ਬਹਿ ਗਿਆ।
ਇਹ ਤਾਂ ਬਾਲਾ ਕੜਕੜਾਇਆ ਸੀ।
ਤੇ ਮੈਨੂੰ ਲੱਗਦਾ ਇਹਨੇ ਬਾਹਰ ਬੂਰ ਆਉਣਾ ਨਹੀਂ, ਮੈਂ ਅੰਦਰ ਹੀ ਜਾਊਂਗਾ ਦੀ ਭਾਈ ਦੇ ਨਾ ਨਾ ਮੈਨੂੰ ਛੱਡ।
ਉਹ ਨਹੀਂ ਆਉ, ਓਏ ਗੱਲ ਤਾਂ ਸੁਣ, ਉਹ ਮੇਰੀ ਗੱਲ ਤਾਂ ਸੁਣ,
ਓਏ ਛੱਡ ਛੱਡ ਕਾਗੇ। ਓ ਯਾਰ ਤੂੰ ਕਾਹਨੂੰ ਰੋਕੀ ਜਾਂਦਾ ਯਾਰ ਕਾਗੇ?
ਉਹ ਗੱਲ ਤਾਂ ਸੁਣ, ਗੱਲ ਤਾਂ ਸੁਣ। ਓਏ ਓਏ ਯਾਰ, ਜੇ ਬੁੜੀਆਂ ਨੇ ਕੋਈ ਗੱਲ ਗੁੱਲ ਕਰਤੀ, ਸਾਰੀ ਉਮਰ ਜ਼ਮਾਨਤ ਕਰਾਉਂਦੇ ਮਰ ਜਾਂਗੇ, ਬਟ ਇੱਥੇ ਹੀ ਰਹਿ ਜਾਣਗੀਆਂ ਬੱਟਾਂ ਤੇਰੀਆਂ। ਖੇਤ ਆਊਗਾ, ਖੇਤ ਨੱਪ ਲਾਂਗੇ।
ਓ ਯਾਰ ਖੇਤ ਕਾਹਨੂੰ ਆਉਂਦਾ ਹੁਣ?
ਉਹੀ ਮਾਰੀ ਉਹ ਗੱਲ।
ਚੋ।
ਉਹ ਉਹ ਯਾਰ, ਉਹ ਯਾਰ ਤੂੰ
ਉਹ ਪਰਚਾ ਪਵਾ ਦੇਗਾ, ਪਰਚਾ ਸਰਿਆਂ ਪੈਂਦਾ, ਤਿੰਨ ਸੌ ਪਚਾਸੀ ਲੱਗਦੀ ਸਿੱਧੀ।
ਤੂੰ ਬਾਹਰ ਆਈ, ਉਹ ਤੈਨੂੰ ਦੱਸਾਂਗੇ ਪਤਾ ਮੇਰਾ ਸਾਲਿਆ।
ਅੱਜ ਖੇਤ ਉਹ ਗੱਲ ਤਾਂ ਸੁਣ ਓਏ,
ਓਏ ਮੈਨੂੰ ਲੱਗਦਾ ਆਹ ਗੇਟ ਜਾਵੇਗਾ ਇੱਧਰ ਨਾ ਕੱਢਣਾ ਇਹਦੀ।
ਓਏ ਤੈਨੂੰ ਸਮਝ ਕਿਉਂ ਨਹੀਂ ਆਉਂਦੀ ਕਿ ਹੁਣ ਜਾ ਕਰ ਉਧਰ।
ਓ ਓ ਯਾਰ ਮੈਨੂੰ ਅੱਜ ਇੱਕ ਪਾਸਾ ਕਰ ਹੀ ਲੈਣ ਦੇ ਗਾਏ, ਕਿਉਂ ਰੋਕੀ ਜਾਂਦਾ ਤੂੰ?
ਉਹ ਤੱਤੇ ਘਾਓ ਕਾਂਡ ਕੋਈ ਹੋਰ ਹੋ ਜਾ ਹੁੰਦਾ, ਜੇ ਇਹਨਾਂ ਨੇ ਕੋਈ ਬਿਆਨ ਦਿੱਤਾ ਨਾ ਬੁੜੀਆਂ ਨੇ, ਉੱਥੇ ਥਾਣੇ 'ਚ ਸਾਰੀ ਉਮਰ ਭੋਗਦੇ ਮਰ ਜਾਂਗੇ, ਇੱਥੇ ਹੀ ਰਹਿ ਜਾਣਗੀਆਂ ਬੱਟਾਂ ਜੀਆਂ।
ਓ ਮੈਂ ਕਹਿੰਦਾ ਅੱਜ ਬਣਿਆ ਹੋਇਆ ਸਰੀਰ ਮੈਨੂੰ,
ਉਹ ਖੇਤ ਆਊਗਾ, ਬੰਜਰ ਤਾਂ ਨਹੀਂ ਛੱਡ ਕੇ ਜਾਂਦਾ, ਖੇਤ ਤੋਂ ਲੈ ਜਾ ਕੇ ਚੱਕ ਕੇ ਯਾਰ।
ਚਲ ਹੱਕ ਸਕੂਟਰ ਯਾਰ।
ਆਈ ਮਰੀ ਜਾਣਾ, ਸਮਝ ਵੀ ਲਿਆ ਕਰ, ਕੋਈ ਸਮਝਾਉਂਦਾ ਜੇ ਤੈਨੂੰ।
ਮੇਰੇ ਸਾਲੇ ਦਾ ਜੋ ਤਾਂ ਬੜਾ ਆਪਦੇ ਨਾਲ ਤੇ ਤੈਨੂੰ ਖਾਲ ਨਹੀਂ ਜ਼ਿਆਦਾ ਏ, ਹੁਣ ਇਹਨੂੰ ਬਾਹਣ ਯਾਦ ਆ ਗਏ। ਕੋਈ ਨਾ ਪੁੱਤ ਤੂੰ ਆਈ ਖੇਤ ਆਈ, ਤੇਰੇ ਨਾ ਤੇਰਾ ਗਾਟਾ ਲਾ ਕੇ ਤੇਰਾ ਤੇਰਾ ਤੂੰ ਵੀ ਕੀ ਯਾਦ ਰੱਖੇਗਾ।
ਬਾਬੇ ਆਹ ਰੌਲਾ ਹੋਰ ਇੱਕ ਪੈ ਗਿਆ ਇੱਕ ਆ ਭਗਵੰਤ ਮਾਨ ਵਾਲਾ।
ਕਾਹਦਾ? ਕੀ ਭਗਵੰਤ ਮਾਨ ਨੇ ਹੁਣ ਕੀ ਹੋ ਗਿਆ?
ਭਗਵੰਤ ਮਾਨ ਕਹਿੰਦਾ ਵੀ ਆਪਾਂ ਜੀਰੀ ਲਾਉਂ ਇੱਕ ਤਰੀਕ ਨੂੰ ਲਾਉਣ ਦੇਊਂਗਾ।
ਹਾਂ, ਮੰਨ ਤਾਂ ਗਿਆ।
ਉਹ ਲੋਕ ਬਾਬਾ ਮੈਂ ਕਿਹਾ ਪਰ ਉਹ ਲੈ ਵੀ
ਤਿੰਨ ਤਿੰਨ ਸੌ ਰੁਪਇਆ ਲਾਦਾ ਪੀਲੀ ਊਸਾ ਤੇ।
ਹਾਂ, ਹੁਣ ਉਹ ਕਹਿੰਦਾ ਲਾਉਣ ਨਹੀਂ ਦਿੰਦਾ, ਕਹਿੰਦਾ ਲੈ।
ਫੇਰ ਇੱਕ ਤਰੀਕ ਨੂੰ ਛੱਬੀ ਤਾਂ ਨਹੀਂ ਲੱਗਦੀ ਹੁੰਦੀ, ਉਹਦਾ ਮਹੀਨਾ ਲੇਟ ਲੱਗਦੀ ਹੁੰਦੀ ਹੈ।
ਤਾਂ ਹੀ ਤਾਂ ਫਿਰ
ਬਾਬਾ ਪਹਿਲਾਂ
ਨਾਲੇ ਉਹਨੂੰ ਕੋਈ ਲੈਂਦਾ ਨਹੀਂ ਸੀ, ਪਰ
ਬਾਬਾ ਪਹਿਲਾਂ ਸੱਬੀ ਨੂੰ ਚੱਕੀ ਨਹੀਂ ਪੈਸਾ ਲਵਾ ਦੇ ਭਗਵੰਤ ਮਾਨ ਨੇ।
ਤਿੰਨ ਸੌ ਰੁਪਏ ਕਿਲੋ ਲਿਆ ਸਾਡਾ ਮੁੰਡਾ ਵੀ
ਉਹ ਤਾਂ ਹੀ ਲੋਕਾਂ ਨੇ
ਕਿੱਥੋਂ ਲਗਾ ਬਾ?
ਹਰਿਆਣੇ ਚੋਂ।
ਹਰਿਆਣੇ ਚੋਂ ਲੱਭੀ, ਹਰਿਆਣੇ ਚੋਂ ਲੈ ਗਿਆ।
ਹੁਣ ਉਹ ਮੈਂ ਦੱਸ ਉਹਦਾ ਕੀ,
ਇੱਕ ਤਰੀਕ ਦੇਖ ਕੇ ਲੋਕਾਂ ਨੇ ਲਿਆਂਦੀ ਆ ਵੀ ਲੱਗੂਗੀ ਐਤਕੀ। ਹੁਣ ਕਹਿੰਦੇ ਨਾ ਮੈਂ ਲਾਉਣ ਦੇ ਮੈਂ ਨਾ ਮੈਂ ਖਰੀਦਦਾ।
ਦੇਖ ਲੈ
ਉਹ ਨਵੀਂ ਸਿਆਪੇ ਛੇੜਦਾ।
ਬਾਬਾ, ਇਹ ਬਾਹਲਾ ਛਾਪ ਛੇੜਾ ਭਗਵੰਤ ਮਾਨ ਵੀ।
ਹੋਰ ਇਹ ਵੀ ਕੱਚੀਆਂ ਜਿਹੀਆਂ ਗੱਲਾਂ ਕਰਦਾ ਹਜੇ।
ਹਾਂ,
ਉਹ ਤੂੰ ਆਪਦਾ ਤੁਹਾਡੇ ਵੀ ਰੌਲਾ ਜਿਹਾ ਪਿਆ ਤੇ ਮੈਂ ਉਹ ਮੁੰਡੇ ਲੜੀ ਜਾਂਦੇ ਤੇ।
ਕਾਹਦਾ ਬਾਬਾ? ਮੇਰੇ ਬਾਬਾ ਨਾ ਬਾਬਾ ਹੋਰ ਹੋ ਗਿਆ ਬਾਬਾ।
ਹਾਂ, ਕੋਈ ਖੇਤੀ ਖੁੱਤੀ ਆਈ ਦੀ ਵੰਡੀ ਐ
ਹਾਂ ਬਾਬਾ, ਮੇਰਾ ਮੇਰਾ ਬਾਂਦਾ ਬਰਾਬਰ ਕੀਤਾ ਤੁਮਨੇ ਮੁੰਡਿਆਂ ਨੂੰ।
ਨਾ,
ਕੀ ਗੱਲ ਹੋ ਗਈ ਸੀ?
ਕੋਈ ਬਾਹਰ ਘਾਟ ਹੋਈ ਹੋਈ ਐ
ਬਾਬਾ ਮੈਨੂੰ ਨੀ ਬਾਬਾ ਗੱਲ ਦਾ ਪਤਾ ਹੈਗਾ।
ਕਿ ਹੋਰ ਪਤਾ ਕਿਹਨੂੰ ਹੋਊਗਾ ਜੋ ਜਵਾਕ ਤਾਂ ਤੇਰੇ ਨੇ।
ਬਾਬਾ ਮੈਂ ਤਾਂ ਬਾਬਾ ਛੋਟੇ ਮੁੰਡੇ ਨਾਲ ਵੱਡਾ ਮੁੰਡਾ ਆਪਣਾ ਉਧਰ ਰਹਿੰਦਾ ਹੈਗਾ।
ਉਹਦਾ ਕੁਹਾੜੀਆਂ ਚੱਕੀ ਖੜੇ ਤੇ ਜੇ ਲੜਕੇ ਮਾਰਨਗੇ, ਗਾਲਾਂ ਕੱਢੀਆਂ ਦਾ ਸੀਗਾ।
ਬਾਬਾ ਮੈਨੂੰ ਨੀ ਬਾਬਾ ਪਤਾ ਲੱਗਿਆ ਗੱਲ ਦਾ।
ਕੋਈ ਪਤਾ ਰੱਖਿਆ ਕਰੋ
ਬਾਬੇ ਨਹੀਂ ਤੈਨੂੰ ਕੋਈ ਗਲਤਫਹਿਮੀ ਹੋ ਗਈ ਹੂ।
ਨਾ। ਮੈਨੂੰ ਬੰਦਾ ਸੁਣਦਾ ਪੂਰਾ, ਮੈਂ ਮਸ਼ੀਨ ਜੀ ਲਵਾ ਲਈ ਹੁੰਦਾ, ਸੁਣਦਾ ਪੂਰਾ, ਪਹਿਲਾਂ ਘੱਟ ਸੁਣਦਾ ਸੀਗਾ। ਉਹ ਵੀ ਤੁਹਾਡੀਆਂ ਟੱਬਰ ਹੈ, ਉਹ ਵੀ ਤੁਹਾਡਾ, ਤੈਂ ਵੀ ਵਿੱਚੋਂ ਕੋ ਰੱਖਿਆ ਹੂ।
ਨਾ ਬਾਬਾ, ਮੈਂ ਤਾਂ ਕੁਝ ਬਾਬਾ ਮੇਰਾ ਬਾਂਹ ਬਰਾਬਰ ਆ ਸਾਰਾ।
ਨਾ ਤੂੰ ਘਰ ਮੂਰ ਦੀ ਲੰਘ ਕੇ ਆਇਆ ਸੀ ਉੱਥੋਂ ਦੀ?
ਹੋਰ ਮੈਂ ਥੋੜਾ ਪੈਰ ਵੀ ਮਸਲ ਲਿਆ
ਫਿਰ ਤਾਂ ਫਿਰ ਤਾਂ ਗੱਲ ਸੱਚ ਹੋਣੀ
ਲੈ ਬਾਬਾ, ਬਾਬਾ ਮੈਂ ਜਾ ਕੇ ਪੁੱਛਦਾ ਛੋਟੇ ਮੁੰਡੇ ਨੂੰ।
ਸੀਗਾ, ਉਹਦਾ ਪੁੱਛਣਾ ਹੀ ਪਊਗਾ ਜੇ ਨਹੀਂ ਲੜ ਕੇ ਮਰ ਜਾਣਗੇ।
ਹਾਂ, ਮੇਰੇ ਸਾਲ ਨੂੰ ਮੈਂ ਪੁੱਛਦਾ। ਹਾਂ।
ਨਾ ਬਾਬਾ, ਖਾਸਾ ਵਾਧਾ ਵੱਧ ਗਿਆ ਸੀ ਫਿਰ ਵੀ ਕਾਣ ਮੀਣ ਹੋਊਗੀ ਕੋਈ, ਜਾਂ ਤਾਂ ਇਹਨੇ ਖੱਬਾ ਸੱਜਾ ਕਰਿਆ ਨਹੀਂ ਹੋਣਾ ਚੱਜ ਨਾਲ ਭਈ ਫਿਰ।
ਹੋਰ ਹੁਣ ਉਹ ਪੈਸੇ ਪੂਸੇ ਰੱਖ ਲੈਂਦੇ ਨੇ, ਬੁੜਿਆਂ ਨੂੰ ਆਦਤ ਹੈ, ਜਿਹਦੇ ਨਾਲ ਰੋਟੀ ਖਾਂਦੇ ਨੇ ਉਹਨੂੰ ਉਹਦੇ ਕਈ ਹੱਥ ਫੇਰਨ ਲੱਗ ਜਾਂਦੇ ਨੇ। ਹੋਰ ਆਹੀ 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 ਰੌਲੇ ਨੇ ਹਰੇਕ ਦੇ, ਇੱਕੋ ਜਿਹਾ ਕਿਹੜਾ ਵੰਡ ਦੂ, ਇੱਕੋ ਜਿਹਾ ਨਹੀਂ ਕੋਈ ਵੰਡ ਸਕਦਾ।
ਆਹੋ, ਫਿਰ ਆਈਂ ਹੋਣੀ ਗੱਲ। ਹਾਂ, ਸਹੀ ਗੱਲ ਹੈ।
ਚੰਗਾ ਬਾਬਾ, ਫਿਰ ਆਉਣੇ ਹੱਥ ਨੇ, ਬਸ ਕੋਈ ਨਾ।
ਹੁਣ ਬਹਿ ਜਾਓ, ਸੁਣ ਲਓ, ਲੈ ਪਤਾ ਲੈ ਹੀ ਉਹਨਾਂ ਦਾ।
ਚੰਗਾ।
ਕੀ ਹੋ ਗਿਆ ਯਾਰ? ਮੈਂ ਕੀ ਕਰ ਬਾਪੂ, ਮੈਂ ਕੀ ਹੋ ਗਿਆ?
ਉਹਦੇ ਖੜ, ਉਹਦੇ ਖੜ, ਉਹਦੇ ਖੜ। ਤਾਂ ਸਾਲਾ ਮੇਰਾ ਜਲੂਸ ਕੱਢਤਾ। ਤੈਨੂੰ ਗੁਰੂ ਦੇ ਭਾਈ ਗਿਆ ਰੌਲਾ ਪਾਉਂਦੀ ਓਏ, ਤੂੰ ਨਾ ਬੁੜੀਆਂ ਤੋਂ ਕਾ ਗਿਆ ਹੈਗਾ। ਤੂੰ ਮੇਰੇ ਨਾਲ ਬਹਿ ਕੇ ਗੱਲ ਕਰ, ਮੈਂ ਜਿਉਂਦਾ ਜਾਂਦਾ ਮੈਂ ਮਰ ਗਿਆ ਸਾਲਿਆ।
ਉਹ ਬਾਪੂ ਫਿਰ ਫਿਰ ਤੂੰ ਉਹਨੂੰ ਉੱਥੇ ਰੋਕਦਾ ਨਾ, ਮੇਰੇ ਬਾਹਾਂ 'ਚ ਵੜਨ ਨੂੰ ਫਿਰਦਾ ਫਿਰ ਉਹ।
ਕਿਉਂ ਲੋਕਾਂ ਨੂੰ? ਤੂੰ ਤੂੰ ਪੁੱਤ ਬਹਿ ਕੇ ਗੱਲ ਕਰ, ਮੈਂ ਤੇਰਾ ਪਿਓ ਜਾਗਦਾ ਜਿਉਂਦਾ ਬੈਠਾ ਫਿਰ।
ਨਾ ਫਿਰ ਉੱਥੇ ਖੇਤ ਕਾਹਤੋਂ ਨੀ ਬੋਲਿਆ ਤੂੰ?
ਉਹ ਪੁੱਤ,
ਜੇ ਤੂੰ ਚੱਜ ਹਾਲ ਦਾ ਨਾ, ਤੂੰ ਉਹਨੂੰ ਉੱਥੇ ਖੇਤ ਹੀ ਕਹਿ ਕੇ ਆਉਂਦਾ, ਤੂੰ ਆ ਕੇ ਮੈਨੂੰ ਕਹਿਣ ਲੱਗਿਆ।
ਉਹ ਉਹ ਪੁੱਤ ਜ਼ਮੀਨ ਹੀ ਆ, ਵੱਟ ਪੈ ਗਈ ਅੰਦਰੋਂ, ਫੇਰ ਕਿਵੇਂ ਵੱਟ ਪੈ ਗਈ?
ਫਿਰ ਦੇਖ, ਮੇਰੀ ਗੱਲ ਸੁਣ ਲੈ ਬਾਪੂ, ਬੱਟਾਂ ਹੁਣ ਜਿਹੜੀਆਂ ਪਹਿਲਾਂ ਪਈਆਂ ਹੋਈਆਂ ਨੇ ਉਵੇਂ ਹੀ ਰਹਿਣਗੀਆਂ।
ਉਹ ਤੂੰ ਵੱਟ ਮੈਂ
ਜੇ ਹੁਣ ਕੋਈ ਇੱਥੋਂ ਇੰਚ ਵੀ ਥਾਂ ਹੱਲ ਗਿਆ, ਜਾਂ ਤੂੰ ਨਹੀਂ ਜਾਂ ਮੈਂ ਨਹੀਂ ਜਾਂ ਫਿਰ ਉਹ ਨਹੀਂ।
ਐ ਕਿਵੇਂ ਨਹੀਂ ਯਾਰ,
ਆਈ ਹੈ ਫਿਰ, ਮੈਂ ਤਾਂ ਐਂ ਕਰੂੰਗਾ ਹੁਣ।
ਐ ਕਿਵੇਂ ਕਰ ਲੇਗਾ ਤੂੰ?
ਫਿਰ ਐਂ ਕਰ, ਜੇ ਤੂੰ ਐਡੀ ਹੇਜ ਆਉਂਦਾ ਫਿਰ ਉਸੇ ਦੀ ਵੀ ਪਾਈ ਜਾ।
ਹਾਂ,
ਉਹਦੇ ਮੈਂ ਰਾਤ ਨੂੰ ਦਸ ਵਜੇ ਫੋਨ ਮਾਰਦੀ, ਪੁੱਤ ਮੈਨੂੰ ਤਾਂ ਲੈ ਜਾ, ਮੇਰਾ ਗਲਾ ਘੁੱਟੂ ਇਹ।
ਉਹ ਸਾਰਾ ਟੀਮ ਆ ਲੱਗ ਗਿਆ ਸੀਗਾ। ਆਉ ਆਉ, ਤੂੰ ਮੇਰਾ ਪੁੱਤ ਤੇਰੇ ਕੋਲ ਆ ਗਿਆ ਫਿਰ।
ਕੀ ਮਗਰ ਲੱਗਿਆ ਸੀ, ਆ ਗਿਆ ਤੇ ਹੁਣ ਫਿਰ ਇੱਥੇ ਰਹੇ ਨਾ, ਮੇਰੇ ਬਣ ਕੇ ਰਹੇ।
ਮੇਰੀ ਮੇਰੀ ਗੱਲ ਮੇਰੀ ਗੱਲ ਸੁਣ ਪੁੱਤ, ਇੱਕ ਤੈਨੂੰ ਬਾਹਰ ਦੇ ਲੋੜ, ਮੈਂ ਵੱਟ ਟੱਪੀ ਪਾਉਂ, ਠੀਕ ਆ?
ਇਹ ਤਾਂ ਫਿਰ ਤੂੰ ਭੁੱਲ ਜਾ ਬਾਪੂ।
ਐ ਕਿ ਭੁੱਲਿਆ ਯਾਰ, ਤੂੰ ਅੰਦਰ ਵੜਦਾ, ਤੂੰ ਨਾ ਘਰੇ ਕੇ ਬੁੜੇ ਤੋਂ ਭਾਗ ਗਿਆ ਯਾਰ। ਇੱਕ ਤਾਂ ਮਸ਼ੰਡਾ ਰਾਤ ਨੂੰ ਹੋਰ ਰਹਿ ਗਿਆ।
ਨਿਕਲਦਾ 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 ਫਿਰ ਬਾਹਰ
ਉਹ ਤਾਂ ਪੁੱਤ ਉਹਨੇ ਉਹ ਮੁੰਡਾ ਆਪ ਹੀ ਸੰਗ ਦੇ ਬਾਹਰ ਨਿਕਲਿਆ।
ਬਾਹਰ ਹੀ ਨਿਕਲਿਆ,
ਤੂੰ ਲੋਕਾਂ ਦੇ ਪੰਪ ਲਾ ਕੇ ਉਹ ਘਰੇ ਕੇ ਰੌਲਾ ਪਾਉਣ ਲੱਗ ਗਿਆ।
ਰੌਲਾ ਪਾਉਣ ਲੱਗਿਆ। ਜੇ ਬਾਹਰ ਨਿਕਲਦਾ ਨਾ, ਇਹ ਨਾ ਟੋਟੇ ਟੋਟੇ ਕਰਦਾ, ਤੂੰ ਵੀ ਯਾਦ ਰੱਖਦਾ
ਉਹ ਯਾਰ ਹੁਣ ਤੇਰਾ ਭਾਈ ਦੀ ਤੂੰ ਕਰਕੇ ਦਿੰਦਾ, ਜੇ ਤੂੰ ਉਹਨੂੰ ਮਾਰ ਦਿੰਦਾ ਜਵਾਕ ਉਹਦੇ ਰੁੱਲ ਜਾਂਦੇ।
ਨਾ। ਮੇਰੀ ਗੱਲ ਸੁਣ ਲੈ, ਜੇ ਜੇ ਮੈਂ ਦੋ ਗੱਠ ਥਾਂ ਵੱਧ ਬਾਹ ਵੀ ਲਿਆ, ਫਿਰ ਜੇ ਉਹ ਵੱਡਾ ਫਿਰ ਫਿਰ ਉਹ ਫਿਰ ਸਬਰ ਕਰ ਲਿਆ।
ਹਾਂ,
ਉਹ ਹੁਣ ਤੱਕ ਸਾਰਾ ਕੁਝ ਉਸੇ ਨੂੰ ਮਿਲਿਆ, ਐਡੀ ਵੱਡੀ ਕੋਠੀ ਦੀ ਉਹਨੂੰ ਸਮਾਧੀ ਕਿਆ ਮੈਂ ਮਿਹਨਤ ਨਹੀਂ ਕਰੀ ਉਹਦੇ ਚ।
ਉਹ ਮੇਰਾ ਸਾਲਿਆ ਅੰਨਿਆ, ਉਹਦੀ ਕੋਠੀ ਨੂੰ ਦਸ ਸਾਲ ਹੋ ਗਏ। ਆਹਾ ਆਹ ਕਹਾਂ ਨਿਗਾਹ ਮਾਰ, ਇਹ ਤਾਂ ਤੀਹ ਲੱਖ ਰੁਪਏ ਖੜੀ ਕਰਨ ਦੇ ਲੱਗ ਗਿਆ ਹਾਲ ਤੱਕ।
ਆਹਾ, ਲੱਗਾ ਤੀਹ ਲੱਖ ਖੜੀ ਕਰਨ ਤੇ।
ਜਦੋਂ ਨਾ ਇਹ ਤਿਆਰ ਹੋਈ ਇੱਕ ਕਰੋੜ ਪੂਰਾ ਲੱਗੂ ਕੋਠੀ ਤੇ। ਇਹ ਕੋਠੀ ਤੇਰੀ ਵਾਰ ਹੈ, ਉਹਦੀ ਨਹੀਂ ਵਾਰ ਸੀ, ਤੈਨੂੰ ਮੈਂ ਪਾ ਕੇ ਦੇ ਰਿਹਾ।
ਬਾਬੂ ਮੈਨੂੰ ਨਹੀਂ ਪਤਾ, ਦੇਖ ਹੁਣ ਜੇ ਸਾਰਾ ਕੁਝ ਵੰਡਿਆ ਫੰਡਿਆ ਪਿਆ ਨਾ, ਉਹਨੂੰ ਕਹੇ ਇੱਥੇ ਕੋਈ ਚੀਜ਼ ਹੱਲ ਜੁਲ ਕਰਨ ਦੀ ਲੋੜ ਨਹੀਂ। ਰੋਰੀ ਚੱਕ ਨੂੰ ਫਿਰਦਾ ਹੀ ਹੈ, ਵੱਡਾ ਪਟਵਾਰੀ ਬਣਿਆ ਫਿਰਦਾ ਕਿਧਰ ਹੀ। ਹੁਣ ਹੁਣ ਮੈਂ ਇਧਰੋਂ ਫੱਦ ਕਢਾ ਲਿਆ ਜੀ, ਹੁਣ ਮੈਂ ਇੱਥੋਂ ਬਾਣ ਕਢਾਉਂ ਜੀ, ਇੱਥੋਂ ਬਾਣ ਕਢਾਉਂ। ਲੈ
ਪੁੱਤ ਮੇਰੀ ਗੱਲ ਸੁਣ ਇੱਕ ਪੁੱਤ, ਜੇ ਤੇਰੀ ਉਹਦੇ ਚ ਨਿਕਲਦੀ ਫੇਰ?
ਉਹਦੇ ਕਣੀ ਜੇ ਇੱਕ ਇੰਚ ਵੀ ਨਿਕਲਿਆ, ਹਿੱਕ ਦੇ ਉੱਤੇ ਬਹਿ ਕਢਾ ਲੂੰ।
ਹਾਂ, ਉਹ ਪਤਾ ਹੈ ਪੁੱਤ, ਉਹ ਤਾਂ ਹੀ ਦੱਸ ਕਢਾ ਰਿਹਾ ਫਿਰ। ਉਹ ਵੀ ਖੂਨ ਪਤਾ ਆਪਣੀ ਆ ਪੁੱਤ, ਉਹ ਵੀ ਤੇਰਾ ਭਾਈ ਆ। ਗੱਲ ਸੁਣਾ ਪੁੱਤ ਮੇਰੀ, ਇੱਕ ਬੰਦਿਆਂ ਵਾਂਗੂ ਮੈਂ ਤੈਨੂੰ ਕਦੀ ਵਸੀਅਤ ਕਰਾਈ ਆ, ਮੈਂ ਤੈਨੂੰ ਸਾਲਾ ਬੇਦਾਵੇ ਲਿਖਾ ਦੂੰਗਾ, ਸਭ ਕੁਝ ਉਹਨੂੰ ਦੇ ਦੂੰ ਮੈਂ। ਗਾਹੇ ਕਹਾਂ ਤੁਰਾ ਜਾਣਾ ਹੈਗਾ। ਉਹ ਕੰਜਰਾ ਕਿਉਂ ਬੋਲਾ ਹੋਇਆ? ਖਰਾ ਉਹਦੇ ਮਨ ਚ ਪੁੱਤ ਕੋਈ ਸ਼ੱਕ ਹੋਵੇ, ਵਹਿਮ ਹੋਵੇ, ਖਰਾ ਤੇਰੀ ਜਿਵੇਂ ਉਹਦੇ ਕਿ ਨਿਕਲਦੇ ਹੋਵੇ। ਪੁੱਤ ਗੱਲ ਸੁਣਾ, ਜੇ ਤੇਰਾ ਤੇਰੀ ਜਿਵੇਂ ਉਹਦੇ ਕਿ ਨਿਕਲੇ, ਮੈਂ ਤੇਰੀ ਵੱਟ ਵੱਟ ਕੋਲੇ ਖੜ ਕੇ ਪਾਉਂਗਾ ਪੁੱਤ। ਉਹ ਵੀ ਖੂਨ ਆਪਣਾ ਸਿਰਾ, ਐਵੇਂ ਤੱਤਾ ਨਹੀਂ ਹੋਈ ਹੁੰਦਾ।
ਚੱਲ ਬਾਪੂ ਮੇਰੀ ਗੱਲ ਸੁਣ ਲੈ, ਜੇ ਉਹਦੀ ਜ਼ਮੀਨ ਮੇਰੇ ਕੋਲ ਕਣੀ ਆ ਗਈ, ਮੈਂ ਤਾਂ ਹਲਣ ਦਿੰਦਾ ਨਹੀਂ। ਹਾਂ, ਪਰ ਜੇ ਮੇਰੀ ਉਹਦੇ ਕਣੀ ਨਿਕਲਦੀ ਆ ਤਾਂ ਫਿਰ ਠੀਕ ਹੈ, ਤਾਂ ਫਿਰ
ਦੇਖ ਪੁੱਤ ਮੇਰੀ ਗੱਲ ਸੁਣ ਲੈ, ਜੇ ਤਾਂ ਨਿਕਲੀ ਮੈਂ ਵੱਟ ਖੁਦ ਖੜ ਕੇ ਕੋਲੇ ਆਪ ਪਾਉਂਗਾ, ਠੀਕ ਆ? ਜੇ ਮਰਜ਼ੀ ਜਿਹਦੇ ਮਰਜ਼ੀ ਵੀ ਨਿਕਲ ਲਿਓ, ਠੀਕ ਆ?
ਬਸ ਠੀਕ ਹੈ।
ਪਰ ਤਾਂ ਪੁੱਤ ਰੌਲਾ ਨਹੀਂ।
ਤਾਂ ਮੈਂ ਬੁਲਾ ਲਈ ਉਹਨੂੰ ਫਿਰ, ਕਿਤੇ ਕਹਿ ਦੀ ਤੈਨੂੰ ਕਦੇ ਆ ਜਾਓ ਖੇਤ।
ਆਪਾਂ ਆਪਾਂ ਪੁੱਤ ਖੇਤ ਚੱਲਦੇ ਆ, ਆ ਜੀ।
ਚੱਲ ਫਿਰ ਬੁਲਾ ਲੈ, ਮੈਂ ਇੱਕ ਮੁੰਡੇ ਨੂੰ ਮਾੜਾ ਫੋਨ ਕਰ ਲਾਂ।
ਨਾ ਨਾ ਨਾ।
ਉਹ ਫਿਰ ਬਲੱਡ ਵੱਧ ਜਾਂਦਾ ਯਾਰ, ਤੂੰ ਸਮਝਦਾ ਕਰ ਗੱਲ ਨੂੰ।
ਉਹ ਪੁੱਤ ਤੇਰਾ ਪੁੱਤ ਉਹ ਵੱਡਾ ਭਾਈ ਆ, ਤੇਰੀ ਭਰਜਾਈ ਤੇਰੇ ਮਾਮਾ ਵਰਗੀ ਆ। ਜੇ ਉੱਥੇ ਕੋਈ ਗੱਲਬਾਤ ਹੋ ਗਈ ਹੁੰਦੀ ਹੈ ਨਾ, ਤੂੰ ਸੱਟ ਪੇਟ ਮਾਰਦਾ, ਤੂੰ ਸਾਰੀ ਉਮਰ ਤੇਰੀ ਜੇਲ੍ਹ 'ਚ ਲੰਘ ਗਈ ਹੁੰਦੀ।
ਉਹ ਫਿਰ ਮੈਂ ਬੁੜੀ ਨੂੰ ਤਾਂ ਨਹੀਂ ਕੁਛ ਕਿਹਾ।
ਉਹ ਪੁੱਤ ਫਿਰ ਵੀ ਤੇਰਾ ਘਰ ਤੇ ਤੈਨੂੰ ਭਾਖਾਂ ਦੀ ਲੋੜ ਨਹੀਂ, ਮੈਂ ਬੈਠਾ, ਮੈਂ ਸਭ ਕੁਝ ਆਪੇ ਕਰਦਾ ਯਾਰ। ਸਿਆਣਾ ਬਣ ਜਾ ਕਰ।
ਫੜੋ ਇਹਨੂੰ ਮੇਰੇ ਸਾਲੇ ਦੇ।
ਉਹ ਬਾਬਾ ਓਏ ਤਾਂ ਕਹਾਣੀਆਂ ਚੱਕੀ ਫਿਰਦਾ ਨੇ ਬਾਪੂ।
ਨਾ ਪੁੱਤ ਨਾ, ਓਏ
ਤਾਂ ਪਰਾਂ ਹੋ ਜਾ, ਖਾਸਾ ਜਲੂਸ ਕੱਢ ਕੇ ਆਇਆ ਇਹ।
ਉਹ ਖੜ ਜਾ, ਮੈਂ ਖੜਾ ਵਿਚਾਲੇ।
ਮੈਂ ਘਰੇ ਹੈਗਾ ਨਹੀਂ ਸੀ ਉਦੋਂ, ਜੇ ਮੈਂ ਘਰੇ ਦੱਸ ਕੇ ਤੋਰਦਾ ਪਤਾ ਵੀ ਕਿਵੇਂ ਬੜੀ ਹੁੰਦਾ ਘਰੇ।
ਫੇਰ ਪੁੱਤ ਮੈਂ ਮੈਂ ਪੁੱਤ ਨੂੰ ਸਾਰਾ ਸਮਝਾਤਾ, ਸ਼ੇਰਾ ਸਮਝਾਤਾ ਮੈਂ ਸਾਰਾ ਨੂੰ।
ਇਹ ਸਮਝਣ ਜਿਣਸ ਹੈ।
ਉਹ ਤੂੰ ਖੜ ਜਾਂਦਾ ਘਰੇ ਉਦੋਂ, ਹੁਣ ਤੂੰ ਬਦਮਾ- ਬਦਮਾਸ਼ ਬਣ ਕੇ ਆ
ਉਹ ਮੇਰਾ ਸਾਲਾ ਮੇਰਾ
ਮੈਂ ਹੁਣ ਖੜਾ
ਗਿਆ।
ਮੈਂ ਕਹਿੰਦਾ ਤੂੰ ਸਾਡੇ ਯਾਰ, ਮੈਂ ਨਮੇੜੀ ਦਿੰਨਾ।
ਆ ਖੜਾ ਮੈਂ ਹੁਣ
ਅਸੀਂ ਵੀ ਬਣ ਕੇ ਆ ਜਾਣੇ ਹੁਣ।
ਹਾਂ ਫੜਾ ਓਏ
ਤੇਰੇ ਭਾਂ ਤਾਂ ਮੇਰੇ ਤੇ
ਸਾਲੇ ਘਰ ਨੂੰ ਸਮਝੌਤਾ ਆਏ ਤੁਸੀਂ ਚੱਕੀ ਕਹਾਣੀਆਂ ਫਿਰਦੇ ਹੋ।
ਕਹਾਣੀ ਨਾ, ਮੈਂ ਦੱਸਾਂ ਇਹਨੂੰ ਇਹ ਸਾਲੇ ਦੇ ਨੂੰ। ਹਾਂ ਵੱਡਾ ਬਣ ਕੇ ਉਹ ਸੂਰਮਾ।
ਉਹ ਮੇਰੇ ਸਾਲੇ ਕੋਈ ਮੇਰੇ ਸੁਣ ਲਿਓ ਕੰਜਰ ਦੀ ਗਾਹੇਗਾ ਬੜੀ ਤੁਰੇ ਜਾਂਦੇ ਹੋ।
ਉਹ ਜੇ ਤਾਂ ਨਾ ਸਿਆਪੇ ਛੇੜੇ ਹੁੰਦੇ ਆ ਗੱਲਾਂ ਸੁਣਨੀਆਂ ਪੈਂਦੀਆਂ।
ਉਹ ਤੈਨੂੰ ਕਹਿ ਵੀ ਤੈਨੂੰ ਤੇਰਾ ਖਾਲ ਵਾਹਣ ਮਿਲ ਜੂ, ਇਹਨੂੰ ਸਮਝਾਤਾ ਮੈਂ।
ਓ ਬਾਪੂ ਇਹਦਾ ਸਮਝੌਤਾ ਕਰਨ ਵਾਲਾ ਬੂਥੜਾ ਹੀ ਨਹੀਂ ਆ, ਦਿਲ ਕਹਾਣੀ ਚੱਕੀ ਫਿਰਦਾ।
ਉਹ ਖਾਤਾ ਜਾ ਫਿਰ ਤੂੰ ਨੇ ਕਿਹੜੇ ਘਰੇ ਲੈ ਕੇ ਗਿਆ? ਤੂੰ ਤਾਂ ਤੂੰ ਹੀ ਧਾਤੇ ਭੰਨ ਕੇ ਆਇਆ। ਹਨੀ ਪੁੱਤ ਤੈਨੂੰ ਮੈਂ ਦੱਸਤਾ ਵੀ ਤੈਨੂੰ ਪੁੱਤ ਤੇਰਾ ਖਾਲ ਮਿਲ ਜੂ, ਕਿਉਂ ਲੜਦਾ?
ਬਾਪੂ ਗੱਲ ਖਾਲ ਖੂਲ ਦੀ ਨਹੀਂ ਹੈਗੀ, ਘਰੇ ਆ ਕੇ ਕਿੰਨੀ ਬਦਨਾਮੀ ਕਰਕੇ ਆਇਆ ਯਾਰ ਮੇਰੀ ਇਹ।
ਓਏ ਪੁੱਤ ਮੈਂ ਕਹਿਤਾ ਪੁੱਤ ਸਾਡੀ ਗਲਤੀ ਹੈ, ਮੈਂ ਮਾਫੀ ਮੰਗ ਲੈਣਾ, ਹੋਰ ਦੱਸ।
ਉਹ ਯਾਰ ਤੇਰੇ ਮਾਫੀ ਮੰਗਾ ਕੀ ਬਣੂ, ਗੱਲ ਤਾਂ ਇਹਦੀ ਐ। ਇਹ ਕਿੰਨੇ ਗਾਲਾਂ ਕੱਢ ਕੇ ਉੱਥੇ ਘਰੇ ਬੁੜੀਆਂ ਸੀਗੀਆਂ ਘਰੇ ਯਾਰ, ਗਵਾਂਢੀਆਂ ਨੇ ਸਾਰਾ ਕੁਝ ਸੁਣਿਆਗਾ।
ਚੱਲ ਪੁੱਤ ਮੈਂ ਪੁੱਤ ਮੈਂ ਚੱਲ ਪੁੱਤ ਮੈਂ ਮੈਂ ਪੁੱਤ ਮੈਨੂੰ ਗੱਲ ਦਾ ਮੈਂ ਪੁੱਤ ਨੂੰ ਪੂਰਾ ਸਮਝਾਤਾ, ਮੈਂ ਘਰੇ ਪੂਰਾ ਘੂਰਿਆ ਕੁੱਟੇ ਵੀ ਅਗਲੇ, ਹੋਰ ਦੱਸ। ਪੁੱਤ ਤੈਨੂੰ ਤੇਰਾ ਵਾਹਣ ਮਿਲ ਜੂ, ਲੜਦੇ ਨਹੀਂ ਤੁਸੀਂ ਦੋਨੇ ਭਾਈ ਹੋ ਸਕੇ, ਇੱਕ ਤੁਸੀਂ ਮੋਟਰ ਤੇ ਰਹਿਣਾ ਹੋ ਯਾਰ, ਥੋੜਾ ਇਕੱਠਾ ਖੇਤ ਇੱਕ ਥਾਵੇਂ।
ਮੈਂ ਕਹਿਣਾ ਫਿਰ ਹੁਣ ਵੱਟ ਹੁਣੀ ਪਾਉਣੀ ਹੈ ਕਿ ਕਣਕ ਵੱਢ ਕੇ ਪਾਏਗਾ?
ਕਣਕ ਕੁਣਕ ਵੱਢ ਕੇ ਨਹੀਂ ਆਪਾਂ ਨੂੰ ਕੁਝ ਲਈ ਖੜੇ ਇਹ। ਹੁਣੀ ਫੀਤਾ ਪਾ ਕਣਕ ਵੱਢੂ ਆਪਦੀ ਜਿਹੜੀ ਬੀਜੀ ਹੋਈ ਐ।
ਅੱਛਾ ਤੂੰ ਐਂ ਕਰ ਲੈ ਫਿਰ, ਫੀਤਾ ਚੱਕ ਤੂੰ ਵੱਟ ਪਾਈ ਲੈ, ਮੈਂ ਵੱਟ ਹੁਣ ਪਵਾਈ ਦਿੰਨਾ ਫਿਰ।
ਹਾਂ ਮੈਂ ਕਹਿੰਦਾ ਆਏ ਫਿਰ ਪਵਾਈ ਲੈਨੇ ਮਾੜਾ ਜਿਹਾ।
ਤੂੰ ਬਾਣ ਦੇ ਤੇ ਪੈਰ ਹੀ ਧਰ ਦੇ।
ਉਹ ਆ ਫੜਾਈ ਆ ਫੜਾਈ ਆ ਫੜਾਈ ਆ ਫੜਾਈ ਮੇਰੇ
ਮੈਂ ਕਹਿੰਦਾ ਹੁਣ ਮੈਂ ਧਾਰੀ ਦਿੰਦਾ। ਓਏ ਓਏ ਅਰਦਨ।
ਬਾਤ
ਫੜ ਲੈ ਤੇ ਹੁਣੇ ਤਾਂ ਵੱਢਦੇ ਤਾਂ ਮੇਰੇ ਸਾਲੇ ਨੂੰ।
ਛੱਡ ਛੱਡ
ਹਣਾ।
ਤੁਸੀਂ ਸਾਲੇ ਤਾਂ ਸ਼ਰਮ ਨਾਲ ਜ਼ਮੀਨ ਦਾ ਮੇਲ ਨਾ, ਤੁਸੀਂ ਐਵੇਂ ਰੋਹ ਮਾਰੀ ਜਾਂਦੇ ਹੋਗੇ। ਮੇਰੀ ਗੱਲ ਸੁਣ ਲਓ, ਤੁਹਾਨੂੰ ਮੈਂ ਲਿਖਾ ਕੇ ਬੇਦਾ ਸਾਰੀ ਜ਼ਮੀਨ ਗੁਰਦੁਆਰੇ ਨਾਲ ਲਵਾ ਦੂੰਗਾ। ਸਾਰੇ ਲੜਨ ਦੇ ਹੋਏ ਨੇ, ਲੈ ਕੇ ਗੜਾਸੇ ਉਰੇ ਆ ਗਏ। ਮਾਰੂ ਸੰਗ ਸੰਗ ਦਾ ਮੋਹ, ਮੈਨੂੰ ਤੁਸੀਂ ਕਿਉਂ ਰੋਲਦੇ ਹੋ? ਤਾਂ ਮੈਂ ਜਿਉਂਦਾ ਬੈਠਾ। ਲੋਕ ਮੈਨੂੰ ਦਰਵਾਜ਼ੇ ਮਿਹਣੇ ਮਾਰਦੇ ਨੇ ਵੀ ਤੇਰੇ ਪੁੱਤ ਤਖਤੇ ਭੰਨਦੇ ਨੇ। ਪੁੱਤ ਮੈਂ ਜਿਉਂਦਾ ਬੈਠਾ, ਮੈਂ ਮਨ ਤੋਂ ਬੜਾ ਅੱਜ ਤੁਸੀਂ ਕਣਕ ਵੱਢ ਲਓ, ਤੁਹਾਡੀ ਮੈਂ ਪਾਈ ਪਾਈ ਜ਼ਮੀਨ ਸੇ ਤਕਸੀਮ ਕਰਾ ਕੇ ਦੂੰ, ਠੀਕ ਆ? ਪੁੱਤ ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦਾ, ਤੁਸੀਂ ਨਾ ਲੜੋ ਸ਼ੇਰਾ, ਨਾ ਲੜੋ। ਤੁਹਾਡੇ 'ਚ ਕੋਈ ਫਰਕ ਹੈਗਾ ਤੀਗਾ? ਇਹ ਪੁੱਤ ਤੁਹਾਡੇ ਫਰਕ ਤੁਹਾਡੀ ਜਨਾਨੀਆਂ ਨੇ ਪਵਾਇਆ ਹੈਗਾ। ਇਹ ਪੁੱਤ ਜ਼ਮੀਨ ਇੱਥੇ ਰਹੀ, ਆਪਣੇ ਪਿਓ ਦਾ ਇੱਥੇ ਛੱਡ ਕੇ ਵਗ ਗਏ।
ਇਹ ਪੁੱਤ ਜ਼ਮੀਨਾਂ ਦੇ ਕਲੇਸ਼ ਆ, ਲੋਕਾਂ ਦੇ ਘਰੋਂ ਜਿੰਦੇ ਜਿਹੜੇ ਲਵਾਏ ਪਏ ਨੇ। ਨਾ ਪੁੱਤ ਤੁਸੀਂ ਬੋਲੇ ਬਣੋ, ਨਾ ਮੇਰੇ ਪੁੱਤ ਸਿਆਣੇ ਬਣ ਜਾਓ ਸ਼ੇਰ ਬਣ ਕੇ। ਪੁੱਤ ਮੇਰੀ ਗੱਲ ਸੁਣੋ, ਤੁਹਾਡਾ ਦੋਨਾਂ ਦਾ ਖੂਨ ਇੱਕ ਹੈਗਾ। ਜੇ ਕੋਈ ਕੱਲ ਨੂੰ ਉੱਨੀ ਇੱਕੀ ਹੋ ਗਈ, ਤੁਸੀਂ ਭੱਜ ਕੇ ਜਾਓਗੇ ਇੱਕ ਦੂਜੇ ਵਾਸਤੇ। ਨਾਲੇ ਪੁੱਤ ਮੈਨੂੰ ਸਾਰਾ ਪਤਾ ਤੁਹਾਨੂੰ ਉਂਗਲ ਕਿੱਥੋਂ ਲੱਗੀ ਵੀ ਆ, ਪਰ ਤੁਹਾਨੂੰ ਤੁਹਾਨੂੰ ਲੋਕਾਂ ਨੇ ਅੱਡ ਕਰਾਇਆ, ਹੁਣ ਤੁਹਾਨੂੰ ਜ਼ਮੀਨ ਪਿੱਛੇ ਲੜਾਈ ਜਾਂਦੇ ਨੇ। ਪੁੱਤ ਮੈਂ ਪਟਵਾਰੀ ਬੁਲਾ ਕੇ, ਪੰਚਾਇਤ ਬੁਲਾ ਕੇ ਤੁਹਾਡਾ ਸਾਰਾ ਵਾਹਣ ਇਹਨਾਂ ਤੁਹਾਡਾ ਨਾਂ ਲਵਾ ਕੇ ਜਾਊਂਗਾ। ਜੇ ਤੁਹਾਡੇ ਮਨ 'ਚ ਹਜੇ ਵੀ ਕੋਈ ਸ਼ੱਕ ਆ ਪੁੱਤ, ਮੈਂ ਹਿੱਸਾ ਨਹੀਂ ਲੈਂਦਾ, ਮੈਂ ਆਪਦਾ ਚੱਕ ਕੇ ਬਿਸਤਰਾ ਮੈਂ ਗੁਰਦੁਆਰੇ ਬਾਜੂ।
ਉਹ ਨਹੀਂ ਬਾਪੂ ਯਾਰ, ਗੁਰਦੁਆਰੇ ਕਾਹਨੂੰ ਜਾਣਾ?
ਬਾਪੂ ਆਏ ਨਹੀਂ।
ਸਾਡੇ ਜਾਉਂ ਦੀ ਜਾ, ਤੂੰ ਵੀ ਗੁਰਦੁਆਰੇ ਜਾਏਗਾ ਯਾਰ?
ਫੇਰ ਪੁੱਤ ਤੁਸੀਂ ਸਿਆਣੇ ਬਣ ਜਾਓ ਪੁੱਤ, ਐਂ ਲੜੋ ਨਾ ਯਾਰ।
ਬਸ ਠੀਕ ਹੈ, ਜਿਵੇਂ ਤੈਨੂੰ ਲੋਟ ਲੱਗਦਾ ਉਵੇਂ ਕਰ ਦੇ।
ਬਸ ਠੀਕ ਆ ਬਾਪੂ, ਜਿਵੇਂ ਤੂੰ ਕਰ ਦੇਂਗਾ, ਬਸ ਠੀਕ ਆ ਫਿਰ।
ਠੀਕ ਆ।
ਹਾਂ।